ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਦੀਵਾਨੀ ਬੱਲ ਕਲਾਂ ਦਾ ਰਹਿਣ ਵਾਲਾ ਕਰਮਵੀਰ ਸਿੰਘ ਅਸਾਮ ਵਿੱਚ ਡਿਊਟੀ ਦੌਰਾਨ ਸ਼ਹੀਦ ਹੋ ਗਿਆ। ਇਹ ਨੌਜਵਾਨ ਪਿਛਲੇ ਸੋਲਾਂ ਸਾਲ ਤੋਂ ਸਤਾਨਵੇਂ ਰੋਡ ਕਨੈਕਸ਼ਨ ਕੰਪਨੀ ਵਿੱਚ ਕੰਮ ਕਰਦਾ ਸੀ। ਇਹ ਮਹਿਕਮਾ ਜਲ ਸੈਨਾ, ਥਲ ਸੈਨਾ ਅਤੇ ਵਾਯੂ ਸੈਨਾ ਦੇ ਨਾਲ ਸੜਕਾਂ, ਪੁਲ, ਸੁਰੰਗਾਂ ਤੇ ਮੋਰਚੇ ਬਣਾਉਣ ਦਾ, ਇੱਥੋਂ ਤੱਕ ਕਿ ਭਾਰਤੀ ਸੈਨਾ ਲਈ ਏਅਰਪੋਰਟ ਬਣਾਉਣ ਦਾ ਵੀ ਕੰਮ ਕਰਦਾ ਹੈ। ਕਰਮਵੀਰ ਸਿੰਘ ਆਪਣੇ ਪਿੱਛੇ ਆਪਣੀ ਮਾਤਾ ਪਿਤਾ, ਪਤਨੀ ਅਤੇ ਇੱਕ ਚੌਦਾਂ ਸਾਲ ਦੇ ਬੱਚੇ ਨੂੰ ਛੱਡ ਗਿਆ ਹੈ। ਜਦੋਂ ਦੀ ਕਰਮਵੀਰ ਸਿੰਘ ਦੀ ਮੌਤ ਦੀ ਖਬਰ ਪਿੰਡ ਵਾਸੀਆਂ ਨੂੰ ਪਤਾ ਲੱਗੀ, ਉਦੋਂ ਤੋਂ ਹੀ ਪਿੰਡ ਅਤੇ ਨਾਲ ਲੱਗਦੇ ਇਲਾਕਿਆਂ ਵਿੱਚ ਸ਼ੋਕ ਦੀ ਲਹਿਰ ਫੈਲ ਗਈ। ਕਰਮਵੀਰ ਸਿੰਘ ਦੇ ਭਰਾ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਹਨਾਂ ਨੂੰ ਕੱਲ੍ਹ ਇੱਕ ਫੋਨ ਆਇਆ ਸੀ ਕਿ ਉਹਨਾਂ ਦੇ ਭਰਾ ਦਾ ਕ੍ਰੇਨ ਚਲਾਉਂਦੇ ਹੋਏ ਐਕਸੀਡੈਂਟ ਹੋ ਗਿਆ ਹੈ। ਥੋੜ੍ਹੀ ਦੇਰ ਬਾਅਦ ਫਿਰ ਫੋਨ ਆ ਗਿਆ ਕਿ ਉਹਨਾਂ ਦਾ ਭਰਾ ਸ਼ਹੀਦ ਹੋ ਗਿਆ ਹੈ। ਕੱਲ੍ਹ ਨੂੰ ਉਸਦੇ ਮ੍ਰਿਤਕ ਦੇਹ ਪਿੰਡ ਪਹੁੰਚੇਗੀ। ਇਸੇ ਮਹਿਕਮੇ ਦੇ ਵਿੱਚੋਂ ਸੇਵਾ ਮੁਕਤ ਹੋ ਕੇ ਆਏ ਪਿੰਡ ਵਾਸੀ ਨੇ ਕਿਹਾ ਕਿ ਇਹ ਮਹਿਕਮਾ ਕੇਂਦਰ ਦੀ ਸਰਕਾਰ ਦੇ ਅੰਡਰ ਆਉਂਦਾ ਹੈ ਤੇ ਸੈਨਾ ਦੇ ਨਾਲ ਹੀ ਇਸ ਦਾ ਸਾਰਾ ਕੰਮ ਹੈ। ਸੈਨਾ ਦੇ ਜਿੰਨੇ ਵੀ ਕੰਮ ਹੁੰਦੇ ਹਨ, ਸਾਡਾ ਮਹਿਕਮਾ ਹੀ ਕਰਦਾ ਹੈ ਤੇ ਸਾਰੀਆਂ ਸਹੂਲਤਾਂ ਸਾਨੂੰ ਸੈਨਾ ਵਾਲੀਆਂ ਹੀ ਮਿਲਦੀਆਂ ਹਨ। ਵਰਦੀ ਵੀ ਅਸੀਂ ਫੌਜ ਵਾਲੀ ਹੀ ਪਾਉਂਦੇ ਹਾਂ। ਸਾਨੂੰ ਮਾਣ ਹੈ ਇਸ ਗੱਲ ਦਾ ਕਿ ਸਾਡੇ ਪਿੰਡ ਦਾ ਨੌਜਵਾਨ ਸ਼ਹੀਦ ਹੋਇਆ ਹੈ, ਪਰ ਦੁੱਖ ਉਸ ਤੋਂ ਜ਼ਿਆਦਾ ਹੈ ਕਿਉਂਕਿ ਉਹ ਆਪਣੇ ਪਿੱਛੇ ਇੱਕ ਚੌਦਾਂ ਸਾਲ ਦਾ ਪੁੱਤਰ ਅਤੇ ਆਪਣੇ ਮਾਪਿਆਂ ਨੂੰ ਛੱਡ ਗਿਆ। ਤੁਸੀਂ ਦੇਖ ਰਹੇ ਹੋ News Reader Punjab ਤੇ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।
ਕਿੱਥੇ ਨੌਕਰੀ ਕਰਦੇ ਸੀ?
ਉਹ ਜੀ ਬ੍ਰਦਰ ਹੀ ਮੇਰੇ- ਮੇਰਾ ਵੱਡਾ ਜੀ, ਉਹ ਗ੍ਰਿਫ ਚ ਨੌਕਰੀ ਕਰਦੇ ਹਨ।
ਹਾਂ।
ਉਹਨੂੰ ਚੌਦਾਂ ਪੰਦਰਾਂ ਸਾਲ ਹੋ ਗਏ ਹਨ ਨੌਕਰੀ ਕਰਦੇ ਹਨ ਤੇ ਉੱਥੇ ਨੌਕਰੀ ਡਿਊਟੀ ਦੌਰਾਨ ਹੀ ਕੋਈ ਹਾਦਸਾ ਹੋਇਆ ਕ੍ਰੇਨ ਤੇ। ਕ੍ਰੇਨ ਤੇ ਹਾਦਸਾ ਹੋਣ ਕਰਕੇ ਉਹਨਾਂ ਦੀ ਡੈਥ ਹੋ ਗਈ ਹੈ। ਡੈਥ ਹੋਣ ਕਰਕੇ ਇੱਕ ਬੇਟਾ ਉਹਨਾਂ ਦਾ ਚੌਦਾਂ ਪੰਦਰਾਂ ਸਾਲ ਦਾ, ਵਾਈਫ ਹੈ, ਮਾਤਾ ਪਿਤਾ ਨੇ। ਵੀ ਮੰਨ ਲਓ ਨਾਰਮਲ ਪਰਿਵਾਰ ਆ ਜੀ ਅਸੀਂ, ਤੇ ਬੜਾ ਔਖਾ ਹੋ ਗਿਆ ਜੀ, ਕੀ ਕਰੀਏ ਹੁਣ ਸਾਡਾ। ਮੰਨ ਲਓ
ਤੁਹਾਨੂੰ ਕਿੱਦਾਂ ਪਤਾ ਲੱਗਾ ਵੀ ਇਸ ਤਰ੍ਹਾਂ?
ਉਹਨਾਂ ਦੇ ਕੋਈ ਫਰੈਂਡ ਦਾ ਹੀ ਫੋਨ ਆਇਆ ਵੀ ਉਹ ਅੱਜ ਨਾ ਉਹਦਾ ਬ੍ਰਦਰ ਤੁਹਾਡੇ ਦਾ ਐਕਸੀਡੈਂਟ ਹੋ ਗਿਆ। ਐਕਸੀਡੈਂਟ ਹੋਣ ਕਰਕੇ ਨਾ ਥੋੜਾ ਸੱਟ ਲੱਗ ਗਈ ਆ। ਤੇ ਉਸ ਤੋਂ ਬਾਅਦ ਚ ਅਸੀਂ ਉਹਨੂੰ ਦੁਬਾਰਾ ਫੋਨ ਕਰਕੇ ਉਹਨਾਂ ਨੂੰ ਪੁੱਛਿਆ ਵਾ ਤੇ ਉਹਨਾਂ ਨੂੰ ਕੋਈ ਦੱਸਿਆ ਨਹੀਂ ਪਹਿਲਾਂ। ਮੁੜ ਕੇ ਫੇਰ ਅਸੀਂ ਇੱਕ ਦੋ ਵਾਰੀ ਹੋਰ ਬੰਦਿਆਂ ਨਾਲ ਕੰਟੈਕਟ ਕੀਤਾ ਵਾ। ਉਸ ਤੋਂ ਬਾਅਦ ਜੀ ਸ਼ਾਮ ਨੂੰ ਸਾਨੂੰ ਛੇ ਵਜੇ ਨਾਲ ਪਤਾ ਲੱਗਾ ਵਾ ਕਿ ਤੁਹਾਡੇ ਬ੍ਰਦਰ ਦੀ ਡੈਥ ਹੋ ਗਈ ਹੈ।
ਇਹ ਕੀ ਕਰਦੇ ਸੀ ਉੱਥੇ ਗ੍ਰਿਫ ਦੇ ਵਿੱਚ?
ਗ੍ਰਿਫ ਦੇ ਵਿੱਚ ਜੀ ਇਹ ਡੋਜ਼ਰ ਆਪਰੇਟਰ ਹਨ, ਕਰੇਨਾ ਕਰੂਨਾ ਚਲਾਉਂਦੇ ਹਨ।
ਤੇ ਕੀ ਕਿੱਦਾਂ
ਰੋਡ ਤੇ ਕੋਈ ਪਹਾੜੀ ਪੂੜੀ ਰੋਡ ਕਟਿੰਗ ਕਰਨ ਦੇ ਹਨ।
ਉੱਚ ਹਾਦਸਾ ਹੋ ਗਿਆ?
ਉਹ 'ਚ ਐਸਾ ਹੋ ਗਿਆ।
ਤੇ ਜੇ ਪਰਿਵਾਰ
ਲਾਸਟ ਟਾਈਮ ਉਦਣ ਹੀ ਜੀ ਗਿਆਰਾਂ ਬਾਰਾਂ ਵਜੇ ਨਾਲ ਗੱਲ ਹੋਈ ਆ ਤੇ ਠੀਕ ਠਾਕ ਹਨ, ਨਾਰਮਲ ਗੱਲਾਂ ਜੋ ਆਮ ਪਰਿਵਾਰ ਦੇ ਵਿੱਚ ਹੁੰਦੀਆਂ ਨੇ, ਵੀ ਹਾਲ ਚਾਲ ਇੱਕ ਦੂਜੇ ਦਾ ਵੀ ਠੀਕ ਠਾਕ ਨੇ ਸਾਰੇ।
ਕਿਹੜਾ ਐਸਾ ਸੁਪਨਾ ਸੀ?
ਜੀ, ਪਰਿਵਾਰ ਦੇ ਵਿੱਚ ਸੁਪਨੇ ਜੀ, ਜਦੋਂ ਮੰਨ ਲਓ ਹੱਸਦਾ ਖੇਡਦਾ ਪਰਿਵਾਰ ਹੋਏ ਤੇ ਬੜੇ ਸੁਪਨੇ ਹੁੰਦੇ ਨੇ ਜੀ ਬੰਦੇ ਦੇ। ਤੇ ਕੀ ਦੱਸੀਏ ਜੀ ਤੁਹਾਨੂੰ ਹੁਣ।
ਜੇ ਉਹਨਾਂ ਦਾ ਮਿਲਣ ਵਰਤਨ ਸੀ ਸਾਰੇ ਇਲਾਕੇ ਨੂੰ?
ਬਹੁਤ ਵਧੀਆ ਹੈ ਜੀ, ਕੋਈ ਗੱਲ ਹੀ ਨਹੀਂ ਆ। ਸਾਰਾ ਤੁਹਾਡਾ ਨਗਰ ਖਲੋਤਾ ਵਾ, ਪੁੱਛ ਸਕਦੇ ਹੋ ਤੁਸੀਂ, ਬਹੁਤ ਮਿਲਣਸਾਰ ਬੰਦੇ ਹਨ, ਕੋਈ ਗੱਲ ਹੀ ਨਹੀਂ ਸੀ ਜੀ ਇਦਾਂ ਦੀ।
ਕਦੋਂ ਛੁੱਟੀ ਕੱਟ ਕੇ ਗਏ ਸੀ ਲਾਸਟ?
ਛੁੱਟੀ ਕੱਟ ਕੇ ਜੀ ਵੀਹ ਬਾਈ ਦਿਨ ਹੋਏ ਗਿਆ ਨੂੰ।
ਬੇਟਾ ਨਹੀਂ ਹੋਈ।
ਹਾਂਜੀ, ਤੇ ਬਿਆਸ ਤੋਂ ਮੈਂ ਹੀ ਚੜਾ ਕੇ ਆਇਆ ਉਹਨਾਂ ਨੂੰ।
ਕਦੋਂ ਆ ਰਹੀ ਬਾਡੀ ਮ੍ਰਿਤਕ ਦੇ, ਕਦੋਂ ਆ ਰਹੀ ਹੈ?
ਮ੍ਰਿਤਕ ਦੇਹ ਜੀ ਕੱਲ ਨੂੰ ਆ ਰਹੀ ਹੈ ਜੀ।
ਤੁਹਾਡਾ?
ਮੇਰਾ ਨਾਮ ਐਮਟੀ ਡਰਾਈਵਰ ਜਗਤਾਰ ਸਿੰਘ।
ਜਗਤਾਰ ਜੀ, ਤੁਸੀਂ ਵੀ ਇਸੇ ਮਹਿਕਮੇ ਚ ਆਏ ਹੋ ਇਹ?
ਇਹ ਜੀ ਇਦਾਂ ਹੈ ਕਿ ਸਾਡਾ ਇਹ ਟੀਵੀ ਵਿੱਚ ਤੇ ਆਉਂਦਾ ਵਾ ਬੀਆਰਓ ਬਾਰਡਰ ਰੋਡ, ਵੈਸੇ ਇਹਦਾ ਨਾਮ ਹੈ ਜਨਰਲ ਰਿਜ਼ਰਵ ਇੰਜੀਨੀਅਰਸ ਫੋਰਸ, ਸੀਮਾ ਸੜਕ ਸੰਗਠਨ ਬਾਰਡਰ ਰੋਡ।
ਹਾਂ
ਇਹ ਜਲ ਸੈਨਾ, ਥਲ ਸੈਨਾ, ਹਵਾਈ ਸੈਨਾ ਦਾ ਤੁਹਾਨੂੰ ਦੱਸਿਆ ਇਹਨਾਂ ਦਾ ਆਰਮੀ ਦਾ ਕੰਮ ਕਰਦੇ ਆ। ਏਅਰਪੋਰਟ ਬਣਾਉਣੇ, ਮੋਰਚੇ ਬਣਾਉਣੇ, ਹੋਰ ਜੋ ਵੀ ਮਤਲਬ ਰੋਡ ਬਣਾਉਣੇ, ਬ੍ਰਿਜ ਬਣਾਉਣੇ, ਇਹ ਸਾਰਾ ਸਾਡੇ ਮਹਿਕਮੇ ਨੂੰ ਦਿੱਤਾ ਹੋਇਆ ਹੈ। ਇਹ ਸ਼੍ਰੀਨਗਰ ਵੀ ਰਹੇ ਨੇ, ਇੱਕ ਸੌ ਨੌਂ ਆਰਸੀਸੀ ਰੋਡ ਕਨੈਕਸ਼ਨ ਕੰਪਨੀ, ਫਿਰ ਚੁਰੰਜਾ ਲੇਹ, ਚੁਰੰਜਾ ਵਿੱਚ ਵੀ ਰਹੇ ਨੇ ਤੇ ਫਿਰ ਰਹੇ ਜੇ ਮੇਰੇ ਖਿਆਲ ਹੈ ਸ਼ਿਮਲਾ ਵੀ ਰਹੇ ਨੇ, ਇੱਕ ਸੌ ਸੋਲਾਂ ਆਰਟੀਸੀ।
ਹਾਂ ਹਾਂ ਕੱਲ ਕੀ ਹੋਇਆ, ਲੱਗਾ ਕੁਝ ਪਤਾ?
ਹਾਂਜੀ।
ਕੱਲ ਜਿਹੜਾ ਹਾਦਸਾ ਹੋਇਆ?
ਕੱਲ ਤੇ ਇਦਾਂ ਜਿੱਦਾਂ ਸੁਣਨ ਚ ਆਪਾਂ ਨੂੰ ਆਉਣ ਡਿਆ ਕਿ ਮਤਲਬ ਡੋਜ਼ਰ ਚਲਾਉਣ ਡਿਆ ਸੀ, ਬਲਾਸਟਿੰਗ ਹੋਇਆ, ਬਲਾਸਟਿੰਗ ਤੋਂ ਬਾਅਦ ਇਹਨੇ ਡੋਜ਼ਰ ਮਾਰਚ ਕੀਤਾ, ਡੀ ਪੰਜਾਹ ਡੋਜ਼ਰ ਸੀ, ਉਹ ਪਹਾੜ ਹਿੱਲਿਆ, ਉਹ ਤੋਂ ਯਕਦਮ ਪਹਾੜ ਉੱਤੇ ਆਣ ਕੇ ਡਿੱਗ ਪਿਆ।